ਘਟਾਰੋਂ 'ਚ ਲੱਗੀ ਵਾੜੇ ਨੂੰ ਲੱਗੀ ਅੱਗ, ਅੱਗ ਨੇ ਕਰ ਦਿੱਤਾ ਵੱਡਾ ਭਾਰੀ ਨੁਕਸਾਨ, ਗੱਡੀ ਅਤੇ ਪਸ਼ੂ ਸੜ ਕੇ ਹੋਏ ਸਵਾਹ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਨਜ਼ਦੀਕੀ ਪਿੰਡ ਘਟਾਰੋਂ ਵਿਖੇ ਇੱਕ ਵਾੜੇ ਨੂੰ ਦੁਪਹਿਰੇ ਤਕਰੀਬਨ ਤਿੰਨ ਵਜੇ ਦੇ ਕਰੀਬ ਅੱਗ ਲੱਗ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਤਜਿੰਦਰ ਸਿੰਘ ਘਟਾਰੋਂ ਨੇ ਦੱਸਿਆ ਹੈ ਕਿ ਮੈਨੂੰ ਫੋਨ ਆਇਆ ਕਿ ਤੇਰੇ ਬਾੜੇ ਨੂੰ ਅੱਗ ਲੱਗ ਗਈ ਹੈ ਅਤੇ ਕਾਫੀ ਨੁਕਸਾਨ ਹੋ ਗਿਆ ਹੈ, ਜਿਸ ਦੇ ਵਿੱਚ ਗੱਡੀ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ ਅਤੇ ਨਾਲੇ ਹੀ ਜੰਗਲੇ ਦੇ ਵਿੱਚ ਇੱਕ ਕੁੱਤਾ ਵੀ ਸੜ ਕੇ ਸਵਾਹ ਹੋ ਗਿਆ ਹੈ ਅਤੇ ਗਾਂ ਅੱਗ ਦੇ ਨਾਲ ਝੁਲਸ ਕੇ ਕਾਫੀ ਜ਼ਖਮੀ ਹੋ ਗਈ ਹੈ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ। ਜੀ, ਅੱਗ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਅੱਗ ਦਾ ਭਾਜੀ ਤਿੰਨ ਕੁ ਵਜੇ ਪਤਾ ਲੱਗਾ ਸੀਗਾ।
ਅੱਛਾ ਜੀ।
ਜਾਨੂੰ ਘਰ ਪਤਾ ਲੱਗਾ, ਅਸੀਂ ਗਏ ਸੀਗੇ ਦੁਪਹਿਰ ਨੂੰ ਘਰ।
ਅੱਛਾ।
ਤਾਂ ਜਦੋਂ ਪਤਾ ਲੱਗਾ ਤਾਂ ਸਾਰਾ ਹੀ ਇੱਥੇ ਅੱਗ ਪਈ ਹੋ ਸੀਗੀ, ਤਾਂ ਅੰਦਰੋਂ ਪਸ਼ੂ ਕੱਢੇ ਆ। ਅੱਗ 'ਚ ਅੱਗ।
ਕਿੰਨੇ ਪਸ਼ੂ ਕਿੰਨੇ ਰੱਖੇ ਸੀ?
ਪਸ਼ੂ ਮੇਰੇ ਕੋਲ ਸੀਗੇ ਅੱਠ ਦਸ, ਤੇ ਮੈਂ ਉਹ ਪਹਿਲਾਂ ਹੀ ਹਜੇ ਹਫ਼ਤਾ ਦਿੱਤੇ ਆ, ਉਹ ਵੇਚੇ ਸੀਗੇ।
ਅੱਛਾ ਜੀ।
ਤੇ ਉਹਦੇ ਤੋਂ ਬਾਅਦ ਬਸ ਮੇਰੇ ਕੋਲ ਇੱਕੋ ਹੀ ਰਹਿੰਦੀ ਸੀਗੀ ਗਾਈ।
ਅੱਛਾ ਜੀ।
ਉਹ ਇੱਕ ਕੁੱਤਾ ਸੀਗਾ, ਕੁੱਤਾ ਨਾਲ ਬੰਨਿਆ ਹੋਇਆ ਸੀਗਾ।
ਅੱਛਾ ਜੀ।
ਉਹਨੂੰ ਵੀ ਉਹ ਗੱਡੀ ਕਰਕੇ ਨਾਲ ਸੇਕ ਪੈ ਗਿਆ ਤੇ ਅੰਦਰ ਹੀ ਉਹਦੇ ਵਿੱਚ ਉਹਦੀ ਡੈਥ ਹੋ ਗਈ।
ਹੂੰ।
ਤੇ ਇਹਨੂੰ ਵੀ ਗਾਈ ਆ ਇੱਕ, ਇਹ ਵੀ ਬਸ ਹੁਣ।
ਕਿੰਨਾ ਕੁ ਮਤਲਬ ਨੁਕਸਾਨ ਜਿਹੜਾ ਹੋ ਗਿਆ?
ਨੁਕਸਾਨ ਹੈਗਾ ਚਾਰ ਕੁ ਲੱਖ ਦੇ ਗੇੜ, ਬਾਕੀ ਹਜੇ ਕੋਈ ਮੇਅਰ ਨਹੀਂ ਕੀਤਾ।
ਇਹ ਮਤਲਬ ਤੁਹਾਨੂੰ ਲੱਗਦਾ ਵੀ ਜਿਹੜੇ ਆਪਾਂ ਜਿੱਦਾਂ ਤੂ- ਤੂੜੀ ਪਰਾਲੀ ਵਗੈਰਾ ਨੂੰ ਅੱਗ ਲਾਉਂਦੇ ਆ ਜਿਹੜੇ ਖੇਤਾਂ ਨੂੰ, ਉਹਦੇ ਨਾਲ ਹੋ ਸਕਦਾ ਨੁਕਸਾਨ?
ਇਹ ਉਹੀ ਆ ਜੀ, ਇਹ ਸਾਰੀ ਪ੍ਰਸ਼ਾਸਨ ਦੀ ਕੁਤਾਹੀ ਕਰਕੇ ਹੋ ਰਿਹਾ ਹੈ।
ਪਰ
ਉਹਨਾਂ ਨੇ ਨਹੀਂ ਕੋਈ ਵੀ ਇਸ ਚੀਜ਼ ਨੂੰ ਕੋਈ ਨੱਥ ਨਹੀਂ ਪਾ ਰਿਹਾ। ਇੰਨੀ ਕੁ ਜ਼ਿਆਦਾ ਅੱਗ ਲੱਗ ਰਹੀ ਆ ਜਿਹਦੇ ਕਰਕੇ ਬਾਕੀਆਂ ਦਾ ਨੁਕਸਾਨ ਬਹੁਤ ਹੋ ਰਿਹਾ।
ਪਰ ਪ੍ਰਸ਼ਾਸਨ ਤਾਂ ਇਹੀ ਕਹਿ ਰਿਹਾ ਕਿਸਾਨਾਂ ਨੂੰ ਵੀ ਖੇਤਾਂ ਨੂੰ ਅੱਗ ਨਾ ਲਾਓ, ਪਰ ਉਹ ਫੇਰ ਵੀ ਲਾ ਰਿਹਾ।
ਪ੍ਰਸ਼ਾਸਨ ਨੂੰ ਰਾਉਂਡ ਮਾਰਨਾ ਚਾਹੀਦਾ ਨਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿੱਥੇ ਬ- ਲੱਗ ਰਹੀ ਆ ਅੱਗ। ਇਹ ਕਿਹੜਾ ਕੋਈ ਇੰਨਾ ਬ- ਛੋਟਾ ਬੱਚਾ ਨਹੀਂ ਹੈਗਾ ਵੀ ਕਿਸੇ ਨੂੰ ਦਿਸੂਗੀ ਨਹੀਂ। ਬਹੁਤ ਬੜੇ ਲੈਵਲ ਤੇ ਅੱਗਾਂ ਲੱਗ ਰਹੀਆਂ, ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਦਰਖਤ ਸੜ ਗਏ ਆ। ਪਰ ਬੰਦਾ ਤਾਂ ਕਿਸੇ ਨੂੰ ਦੱਸ ਸਕਦਾ, ਤਾਂ ਜਾਨਵਰ ਉਹ ਤਾਂ ਕਿੱਥੇ ਕਰ ਲਊਗਾ, ਉਹ ਦੱਸਣ ਯੋਗ ਤਾਂ ਨਹੀਂ ਹੈਗਾ।
ਹੂੰ।